ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਅੰਕਲ ਜੀ ਚੀਫ ਗੈਸਟ, ਜੋ ਸਾਡੇ ਗਿਆਰਾਂ ਦੇ ਗਿਆਰਾਂ ਟੂਰਨਾਮੈਂਟ ਹੁਣ ਤੱਕ ਸਫਲ ਕਰਾਉਂਦੇ ਆ ਰਹੇ ਨੇ, ਉਹਨਾਂ ਦਾ ਅੱਜ ਬਰਥਡੇ ਹੈ ਜੀ। ਇੱਕ ਵਾਰ ਉਹਨਾਂ ਨੂੰ ਕੋਈ ਵਿਸ਼ ਕਰ ਦਿੰਦੇ ਆ। Happy birthday
To you, happy birthday to you.
ਧੰਨਵਾਦ ਤੁਹਾਡਾ ਤੇ
ਹਾਂਜੀ, ਇਸ ਵਾਰ ਸਾਡਾ ਐਤਵਾਰ ਨੂੰ ਟੂਰਨਾਮੈਂਟ ਹੈਗਾ ਜੀ, ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ ਹੈ, ਵੱਧ ਚੜ੍ਹ ਕੇ ਹਿੱਸਾ ਲੈਣਾ ਹੈ।
ਤੇ ਮੈਂ ਦੂਸਰੇ ਬੱਚਿਆਂ ਨੂੰ ਵੀ ਬੇਨਤੀ ਕਰਦਾ ਪੁੱਤ, ਜਿਵੇਂ ਆਪਾਂ ਸਿੰਪਲ ਦੇਖੋ ਮਨਾਇਆ, ਮੈਂ ਵੀ ਤੁਹਾਡੇ ਨਾਲ, ਠੀਕ ਹੈ ਅੱਜ, ਤੇ ਤੁਸੀਂ ਵੀ ਆਏ ਆਪਣਾ ਗਰਾਊਂਡ 'ਚ ਆ ਕੇ ਮਨਾਇਆ ਕਰੋ, ਹੈਂ, ਕਿਉਂਕਿ ਦੂਜੇ ਬੱਚਿਆਂ ਨੂੰ ਵੀ ਸੇਧ ਮਿਲੇ, ਉਹ ਵੀ ਇੱਥੇ ਆ ਕੇ, ਨਾਲੇ ਬੱਚੇ ਸਪੋਰਟਸ ਨਾਲ ਜੁੜਦੇ ਆ ਇਸ ਤਰੀਕੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਨਾਲੇ ਦੇਖੋ ਇਹਨੇ ਮਨਾਇਆ ਉਦੋਂ, ਸ਼ੁਰੂਆਤ ਸਾਡੇ ਇਹਨੇ ਛੋਟੇ ਚੈਂਪੀਅਨ ਨੇ ਕੀਤੀ ਹੈ, ਠੀਕ ਹੈ। ਆਪਾਂ ਸਾਰੇ ਤੁਸੀਂ ਇੱਥੇ ਹੀ ਮਨਾਇਆ ਕਰੋ। ਉਹ ਕੇਕ ਕੂਕ ਕੱਟਣ ਚ ਬਾਹਲੀਆਂ ਫੈਸਿਲਿਟੀਆਂ ਕਰਨ ਚ ਉਹਨਾਂ 'ਚ ਕੁਝ ਨਹੀਂ ਹੈਗਾ, ਠੀਕ ਹੈ। ਨਾਲੇ ਖਰਚਾ ਘੱਟ, ਜਿਹੜੇ ਪੈਸੇ ਦੋ ਤੁਹਾਡੇ ਬਚਦੇ ਆ ਉਹ ਤੁਸੀਂ ਚਿੜੀਆਂ ਤੇ ਜਾਂ ਬੱਲਿਆਂ ਤੇ ਇਹੋ ਜਿਹੀਆਂ ਚੀਜ਼ਾਂ ਤੇ ਲਾ ਲਿਆ ਕਰੋ, ਠੀਕ ਹੈ। ਇਹ ਲੈ ਵੀ ਏਕਮ ਸਾਡਾ ਹੁਣ ਟੌਫੀਆਂ ਵੰਡ ਦੂਗਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।